ਮੈਂ ਤੁਹਾਡਾ ਆਪਣਾ ਲਾਪਰ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਦੇ ਪਿੰਡ ਅਠਵਾਲ ਦੇ ਵਿੱਚ ਜਿੱਥੇ ਕਿ ਇੱਕ ਕਿਸਾਨ ਦੇ ਵੱਲੋਂ ਸ਼ਹਿਦ ਦੀਆਂ ਮੱਖੀਆਂ ਦਾ ਜਿਹੜਾ ਵੱਡਾ ਪ੍ਰੋਜੈਕਟ ਜਿਹੜਾ ਲਗਾਇਆ ਹੋਇਆ ਹੈ ਬਿਲਕੁਲ ਹੀ ਦੇਸੀ ਤੇ ਸ਼ੁੱਧ ਜਿਹੜਾ ਹੀ ਸ਼ਹਿਦ ਜਿਹੜਾ ਪ੍ਰੋਵਾਈਡ ਜਿਹੜਾ ਕਰਦੇ ਨੇ ਸੋ ਸਾਡੇ ਨਾਲ ਇੱਕ ਕਿਸਾਨ ਨੇ ਮੌਜੂਦ ਨੇ ਜਰੂਰ ਉਹਨਾਂ ਨਾਲ ਗੱਲਬਾਤ ਕਰ ਲੈਣੀ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਇਸ ਪ੍ਰੋਜੈਕਟ ਨੂੰ ਲਗਾਉਣ ਦਾ ਜਿਹੜਾ ਸਾਰਾ ਹੈ ਸੱਚੀ ਗੱਲ ਜੀ ਹਾਂ ਬਹੁਤ ਜੀ ਤੁਸੀਂ ਸਾਡੇ ਕੋਲ ਆਏ ਬਹੁਤ ਬਹੁਤ ਧੰਨਵਾਦ ਭਾਈ ਜੱਪਾ ਦਾਦਾ ਪਰ ਇਹ ਕਿਵੇਂ ਮੰਦੇ ਵਿੱਚ ਆਇਆ ਪ੍ਰੋਜੈਕਟ ਤੇ ਕਿੰਨਾ ਮਤਲਬ ਸਮਝਿਆ ਲੱਗਾ ਉਹਨੇ ਚਾਲੂ ਕੀਤਾ ਉਹ ਇਹ ਤੇ ਕਾਫੀ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹਾਂਜੀ ਅਸੀਂ 1994 ਦਾ ਕੰਮ ਕਰ ਰਹੇ ਹਾਂ ਹਾਂਜੀ ਤੇ ਬਹੁਤ ਵਧੀਆ ਉਹਦੋਂ ਤਾਂ ਕਈ ਵਾਰੀ ਘਾਟੇ ਵੀ ਪਏ ਕਈ ਵਾਰੀ ਠੀਕ ਵੀ ਚੱਲਦਾ ਰਿਹਾ ਕੰਮ ਹਾਂਜੀ ਬਸ ਇਦਾਂ ਹੀ ਚੱਲਦਾ ਜੇ ਵਧੀਆ ਇੰਨਾ ਮਤਲਬ ਇਹ ਛੋਟਾ ਜਿਹੜਾ ਪ੍ਰੋਜੈਕਟ ਚਾਲੂ ਕੀਤਾ एग्जाम ਮਨ ਸਟਾਰਟਿੰਗ ਤੋਂ ਹੀ ਜਾਂਦਾ ਉਹ ਬਟ ਨਹੀਂ ਸਟਾਰਟਿੰਗ ਤੁਹਾਡੇ ਕੋ ਪਹਿਲਾਂ ਪੰਜਾਂ ਬਕਸਾਂ ਤੋਂ ਹੀ ਸ਼ੁਰੂ ਕੀਤਾ ਸੀ ਹਾਂਜੀ ਮੁੜ ਕੇ 5-600 ਤੱਕਾਂ ਪਹੁੰਚੇ ਆਂ ਹੁਣ ਥੋੜਾ ਜਿਵੇਂ ਬੱਚੇ ਬਾਹਰ ਸੈਟਲ ਹੋ ਗਏ ਫਿਰ ਆਪਾਂ ਥੋੜਾ ਕਟਾ ਦਿੱਤਾ ਮਤਲਬ ਸਟਾਰਟਿੰਗ ਤੋਂ ਜਿਵੇਂ ਮਤਲਬ ਨਵਾਂ ਕੋਈ ਵੀ ਆਪਾਂ ਪ੍ਰੋਜੈਕਟ ਕਰਦੇ ਆ ਉਹਦੇ ਵਿੱਚ ਤਾਂ ਘਾਟਾ ਜਾਂ ਥੋੜੀ ਨਹੀਂ ਕਮੀਆਂ ਜਿਹੜੀਆਂ ਰਹਿ ਜਾਂਦੀਆਂ ਆਪਾਂ ਉਹ ਪ੍ਰੋਜੈਕਟ ਨਹੀਂ ਗਾਹ ਨੂੰ ਵੱਧਾ ਤੇ ਤੁਹਾਨੂੰ ਮਤਲਬ ਕਿੱਦਾਂ ਨਹੀਂ ਦਿਖਦਾ ਜਿਹੜੀਆਂ ਨਹੀਂ ਦਿੱਕਤਾਂ ਤੇ ਵੈਸੇ ਕਾਫੀ ਆਉਂਦੀਆਂ ਨੇ ਕੋਈ ਮੌਸਮ ਦੀਆਂ ਆਉਂਦੀਆਂ ਨੇ ਕੋਈ ਜ਼ਿੰਮੇਵਾਰ ਪੱਖੋਂ ਆਉਂਦੀਆਂ ਨੇ ਕਿਉਂਕਿ ਅਹੀਂ ਹੋ ਗਏ ਬਹੁਤੇ ਜ਼ਿੰਮੇਵਾਰ ਕਣਕ ਝੋਨੇ ਵਾਲੀ ਤੇ ਫਲੀਦਾਰ ਫਸਲਾਂ ਫਸਲਾਂ ਵੱਲ ਸਾਰੇ ਘਟ ਗਏ ਆ ਬਹੁਤ ਜ਼ਿਆਦਾ ਅਨੇ ਇਹ ਚੱਕਰ ਜੇ ਬਾਕੀ ਤੋਂ ਇਦਾਂ ਠੀਕ ਆ ਨਾ ਕੋ ਹੁਣ ਰੋਖ ਹੀ ਰਹੇ ਨੇ ਤਾਂ ਛੜਕਾਂ ਤੇ ਨਹਿਰਾਂ ਤੇ ਉਹ ਵੀ ਬਹੁਤ ਮੁਸ਼ਕਲ ਆ ਇਸ ਗੱਲ ਦੀ ਮਤਲਬ ਇਹਨਾਂ ਦੀ ਜਿਹੜੀ ਜਿਆਦੀ ਜਿਹੜੀ ਖਰਾਕ ਆ ਕਿਦਾਂ ਦਾ ਮਾਹੌਲ ਚਾਹੀਦਾ ਤੇ ਕਿਹੜੀ ਜੜੀ ਅਲੱਗ-ਅਲੱਗ ਜਦੋਂ ਦਾ ਵਾਤਾਵਰਣ ਕੇਸ ਵਾਤਾਵਰਣ ਇਹਨਾਂ ਨੂੰ ਜਿਵੇਂ ਟਾਲੀ ਹੋਇਆ ਸਪੈਦਾ ਹੋਇਆ ਇਹ ਬਹੁਤ ਜ਼ਰੂਰੀ ਨੇ ਸਾਰੇ ਤਕਰੀਬਨ ਰੋਖ ਜਿੰਨੇ ਵੀ ਆ ਨਾ ਤਕਰੀਬਨ ਜਾਮਨੂ ਹੋ ਗਿਆ ਸਾਰੀਆਂ ਚੀਜ਼ਾਂ ਜੋ ਪਹਿਲਾਂ ਪ੍ਰਾਤਨ ਸਮੇਂ 'ਚ ਹੁੰਦੀਆਂ ਸੀ ਉਹ ਹੋਣੀਆਂ ਬਹੁਤ ਜ਼ਰੂਰੀ ਨੇ ਮਤਲਬ ਇਦਾਂ ਦੇ ਜਿਹੜੇ ਪ੍ਰੋਜੈਕਟ ਜਾਂ ਦੇਖੀਦੇ ਮਤਲਬ ਸਾਡੇ ਜਾਂ ਅਜਨਾਲ ਆਪਣੇ ਹਰਿਆਣਾ ਸਾਡ ਜਾਂ ਹੋਰ ਇਸ ਤੋਂ ਦੂਰ ਦੀ ਜਿਹੜੀ ਕਰ ਪਰ ਹੁਣ ਪੰਜਾਬ ਦੇ ਵਿੱਚ ਜਿਵੇਂ ਡੇਰ ਬੱਬਨਾਂਗ ਜਾਂ ਗੁਰਦਾਸਪੁਰ ਦੇ ਵਿੱਚ ਵੀ ਜਿਹੜੇ ਕਾਫੀ ਜਿਹੜੇ ਇਦਾਂ ਦੇ ਜਿਹੜੇ ਪ੍ਰੋਜੈਕਟ ਆਂ ਡਾਪੇ ਨੇ ਹਾਂਜੀ ਹਾਂਜੀ ਬਸ ਇਹ ਆ ਵੀ ਚਲੋ ਜ਼ਿਮੀਂਦਾਰ ਥੋੜਾ ਕਿਸਾਨ ਧਿਆਨ ਰੱਖੇ ਥੋੜੀ ਬਹੁਤੀ ਫਲੀਦਾਰ ਫਸਲ ਜ਼ਰੂਰ ਬੀਜੇ ਤੇ ਆਪਣੇ ਆਪ ਇਹ ਵੀ ਕੰਮ ਚੱਲਦਾ ਰਹੇਗਾ ਮਤਲਬ ਇਹ ਜਿਵੇਂ ਬਕਸੇ ਲਗਾ ਲਏ ਨੇ ਇਹਨਾਂ ਦੇ ਮਤਲਬ ਥੱਲੇ ਜਿਵੇਂ ਮਿੱਟੀ ਲਗਾ ਕੇ ਜਾਂ ਸਾਰੀ ਕਿਵੇਂ ਮਟੀਨ ਜੜੀ ਸਾਰੀ ਕਰਦੇ ਨੇ ਨੇ ਮਿੱਟੀ ਤੇ ਨਹੀਂ ਵੈਸੇ ਲੋਣ ਹੁੰਦੀ ਲੋਣਦੀ ਇਹਨਾਂ ਦੀ ਸਟੈਂਡਾਂ ਦੇ ਉੱਪਰ ਹੀ ਆ ਥੱਲੇ ਬਾਟਮ ਬਣਿਆ ਹੁੰਦਾ ਜੇ ਇੱਕ ਤਾਂ ਲੀਕੰਗ ਹੈਗੀ ਹੈ ਉੱਥੇ ਜ਼ਰੂਰ ਮਿੱਟੀ ਲਉਣੀ ਪਏਗੀ ਇੱਕ ਜਿਹੜਾ ਬਕਸਾ ਜਿਹੜਾ ਵਾ ਇਹ ਕਿੰਨਾ ਜਿਹੜਾ ਸਮਾਂ ਜਿਹਦਾ ਕਰ ਜਾਂਦਾ ਇਹ ਤਕਰੀਬਨ ਰਾਣੀ ਦੀ ਉਮਰ ਜਿਹੜੀ ਹੁੰਦੀ ਹੈ ਅਸਲ ਜੇ ਸਹੀ ਕੰਮ ਲੈਣਾ ਤੇ ਸਾਲ 1 ਇੱਕੀ ਤੇ ਉਦਾਂ ਦੇ ਵੈਸੇ 3 ਸਾਲਾਂ ਰਾਣੀ ਦੀ ਉਮਰ ਤੇ ਕਾਮਾ ਮੱਖੀ ਦੀ ਉਮਰ ਸਾਰੀ ਹੁੰਦੀ ਹੈ 3 ਮਹੀਨੇ ਤੱਕ ਹੀ ਇਹ ਜਿਹੜੀਆਂ ਤੁਸੀਂ ਦੋ ਮਿੰਟ ਮੱਖੀਆਂ ਦੱਸੀਆਂ ਇਹਨਾਂ ਦੀ ਫਿਰ ਜਿਹੜੀ ਆ ਆਪ ਦੀ ਜਿਹੜੀ ਪਦਿਆਸ਼ ਗਾੜੀ ਵੱਧਦੀ ਹੈ ਹਾਂਜੀ ਇਹਨਾਂ ਦੀ ਆਪਸੀ ਵੱਧਦੀ ਹੈ ਵਿੱਚ ਡਰਾਉਨ ਹੁੰਦੇ ਨੇ ਜਿਨ੍ਹਾਂ ਨੇ ਰਾਣੀ ਮੱਖੀ ਨੂੰ ਗੱਭਣ ਕਰਨਾ ਹੁੰਦਾ ਹੈ ਰਾਣੀ ਮੱਖੀ ਜਿਹੜੀ 3 ਸਾਲ ਚ ਇੱਕ ਵਾਰੀ ਹੀ ਗੱਭਣ ਹੁੰਦੀ ਹੈ ਜਦੋਂ ਨੇ ਸਟਾਰਟਿੰਗ ਤੇ ਜਨਮ ਲੈਣਾ ਨਾ ਜਿਵੇਂ ਸਾਡੇ ਇੱਥੇ ਫਰਵਰੀ ਵਿੱਚ ਹੋਣਾ ਵਾ ਜੇ ਆਪਾਂ ਰਾਜਸਥਾਨ ਗੰਗਾ ਨਗਰ ਚਲੇ ਜਾਈਏ ਤੇ ਉੱਥੇ ਜਾ ਕੇ ਹੁਣੇ ਮੈਗਨੈਟਸ਼ਨ ਹੋਣੀ ਸ਼ੁਰੂ ਹੋ ਜਾਣੀ ਹੈ ਹਾਂ ਜੀ ਉਹ ਉਹਨਾਂ ਮੱਖੀਆਂ ਦਾ ਬਸ ਇਹ ਪ੍ਰਦੈਸ਼ ਵਧਾਉਂਦੇ ਹੀ ਜਾਣੀ ਕਿ ਕੰਮ ਆ ਦੂਜਾ ਕੰਮ ਨਹੀਂ ਦੂਜਾ ਕੰਮ ਨਹੀਂ ਹੈਗਾ ਕੋਈ ਵੀ ਹਾਂ ਜੀ ਰਾਣੀ ਨੇ ਸਿਰਫ ਕੱਲਾ ਆਂਡੇ ਹੀ ਦੇਣੇ ਨੇ ਬਾਕੀ ਸਾਰਾ ਜਿੰਨਾ ਕੰਮ ਸਾਂਭਣਾ ਹੈ ਸਾਰਾ ਮੱਖੀ ਨੇ ਹੀ ਸਾਂਭਣਾ ਹੈ ਕੰਮ ਆ ਮੱਖੀ ਨੇ ਸਾਂਭਣਾ ਮਤਲਬ ਅਨੁਮੰਮ ਤੋਂ ਵੱਧ ਤੋਂ ਵੱਧ ਘੱਟ ਤੋਂ ਘੱਟ ਕਿੰਨੀ ਮੱਖੀ ਜਿਹੜੀ ਇੱਕ ਬਕਸੇ ਦੇ ਵਿੱਚ ਹੁੰਦੀ ਹੈ ਇਹ ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਹੀ ਹੁੰਦੀ ਜੇ ਹਾਂਜੀ ਹਾਂਜੀ ਕੁਝ ਬਕਸੇ ਹੁੰਦੇ ਨੇ ਜਿਹੜੇ 10 ਫਰੇਮ ਤੇ ਨੇ ਕੋਈ 6 ਫਰੇਮ ਤੇ ਨੇ ਕੋਈ 8 ਫਰੇਮ ਤੇ ਨੇ ਹਾਂਜੀ ਹਾਂਜੀ ਮਤਲਬ ਕਿਨ ਕੇਸ ਮੌਸਮ ਦੇ ਵਿੱਚ ਜਿਹੜੀ ਆ ਇਹ ਸੈੱਦ ਜਿਹੜੀ ਗਰੋਥ ਹੈ ਜਿਆਦੀ ਜਿਹੜੀ ਵਾਦੀ ਹੈ ਸਾਡੇ ਤਾਂ ਹੁਣ ਤਕਰੀਬਨ ਜਨਵਰੀ ਫਰਵਰੀ ਚੀ ਵਧਨੀ ਜਨਵਰੀ ਫਰਵਰੀ ਮਾਰਚ ਤੱਕ ਆ ਅਖੀਰ ਬਰਸਨ ਤੱਕਾਂ ਚੱਲ ਜਾਏਗਾ ਕੰਮ ਹਾਂਜੀ ਉਸ ਟਾਈਮ ਕੀ ਹੈ ਅਸੀਂ ਖਰਾਕ ਜਿਹੜੀ ਮੱਖਿਆਂ ਨੂੰ ਜਿਹੜੀ ਇੰਨੀ ਵਾਰ ਲਪ ਕਰਦੀ ਹੈ ਮਤਲਬ ਤਕਰੀਬਨ ਫੁੱਲ ਫੁਲਾਕੇ ਹੀ ਜ਼ਿਆਦਾ ਹੁੰਦਾ ਹੈ ਹਾਂਜੀ ਹਾਂਜੀ ਇਹ ਚੱਕਰ ਦੇ ਆਹ ਹਾਂ ਉਸ ਟਾਈਮ ਜਿਹੜੀ ਸਰੋਂ ਵੀ ਆਪਾਂ ਕਹਿ ਸਕਣ ਲੱਗਦੇ ਉਹ ਹੁੰਦੀ ਹੈ ਜਾਂ ਹੋਰ ਜਿਹੜੀ ਕੋਈ ਸਮਾਲ ਲੱਗਦੀ ਹੈ ਬਿਲਕੁਲ ਬਿਲਕੁਲ ਉਹਨਾਂ ਤੋਂ ਜਿਹੜੀ ਆਪਦੀ ਜਿਹੜੀ ਖਰਾਕ ਜ ਹਾਂ ਜੀ ਹਾਂ ਜੀ ਮਹ ਲੋ ਕਿਵੇਂ ਮੈਂ ਪ੍ਰੋਜੈਕਟ ਦੇਖਿਆ ਵਾ ਬਈ ਉਹਨਾਂ ਦੇ ਵਿੱਚ ਥੋੜੀ ਬਹੁਤੀ ਜਦੋਂ ਮਲਾਪਟ ਵਿੱਚ ਖੋਰੀ ਵੀ ਕਰ ਦਿੰਦੇ ਨੇ ਤਾਂ ਉਹ ਮਹ ਲੋ ਸ਼ਾਇਦ ਜਿਹੜਾ ਵਾ ਉਹ ਇਸ ਨੂੰ ਮਿਸਜੂਡ ਵੀ ਜਿਹੜਾ ਕਰ ਲੈਂਦੇ ਨੇ ਥੋੜਾ ਬਈ ਪਤਾ ਨਹੀਂ ਹੁਣ ਮਲਾਪਟ ਖੋਰੀ ਤੇ ਪਰ ਇਹ ਜਿਹੜੇ ਆ ਨਾ ਚੀਜ਼ੇ ਆਪਣੇ ਆਪ ਨੂੰ ਮਲਾਪਟ ਖੋੜ ਨਹੀਂ ਕਰਦੀਆਂ ਕਿ ਜੋ ਵੀ ਜੋ ਮਰਜੀ ਤੁਸੀਂ ਇਹਨਾਂ ਨੂੰ ਪਾਓਗੇ ਇਹਨਾਂ ਨੇ ਮਲਾਪੜ ਨੂੰ ਨਹੀਂ ਲੈਣਾ ਹੈਗਾ ਹਾਂ ਜੀ ਜੇ ਆਪਾਂ ਇਹਨਾਂ ਨੂੰ ਆਫਸਿਨ ਚ ਅਖੰਡ ਵੀ ਪਾਉਨੇ ਆ ਤੇ ਉਹ ਸਿਰਫ ਆਪਣੇ ਖਾਨ ਤੱਕ ਹੀ ਸੀਮਤ ਰੱਖਦੇ ਆ ਉਦੋਂ ਵੱਧ ਨਹੀਂ ਮਤਲਬ ਉਹ ਕਿਵੇਂ ਫਿਰ ਜਿਹੜਾ ਟੇਸਟ ਦੇ ਵਿੱਚ ਫਰਕ ਪੈ ਜਾਂਦਾ ਹੈ ਹਾਂ ਜੀ ਨਹੀਂ ਹੁੰਦਾ ਵੈਸੇ ਸਟੋਰ ਹੁੰਦਾ ਹੀ ਨਹੀਂ ਜੇ ਹੈਗਾ ਸ਼ਹਿਦ ਹਾਂਜੀ ਇਹ ਮੱਖੀ ਨਹੀਂ ਸਟੋਰ ਕਰਦੀ ਹੈਗੀ ਬਾਕੀ ਬੀ ਕੀਪਰ ਜੋ ਮਰਜੀ ਕਰ ਲੈ ਕੱਡੇ ਸਿਆਲ ਚ ਜੋ ਮਰਜੀ ਕਰੀ ਜਾਣੀ ਉਹ ਇਹਦੀ ਜਿਹੜੀ ਸੀਮਤ ਰೇಖਾ ਵਾ ਕਿੰਨੇ ਸਮੇਂ ਤੱਕ ਜਿਹੜਾ ਵਾ ਇਹ ਮਤਲਬ ਬਚਾ ਜਿਹੜਾ ਰਹਿ ਸਕਦਾ ਤੇ ਸ਼ਹਿਦ ਹਾਂਜੀ ਆ ਸ਼ਹਿਦ ਅਸਲ ਵਿੱਚ ਜੇ ਸਹੀ ਸੰਭਾਲ ਹੋ ਜੇ ਤੇ ਕੋਈ ਗੱਲ ਨਹੀਂ 2 ਤੋਂ 3 ਸਾਲ ਤੱਕ ਵਧੀਆ ਰਹਿ ਸਕਦਾ ਕਿਵੇਂ ਦੀ ਜੜੀ ਸੰਭਾਲ ਸੰਭਾਲ ਇਦਾਂ ਵੀ ਟੈਂਪਰੇਚਰ ਦੇ ਆਧਾਰ ਤੇ ਪਰ ਗਰਮੀ ਤੇ ਨਾ ਪਿਆ ਰਹੇ ਸਿਆਲ ਚ ਤੇ ਚਲੋ ਕੋਈ ਗੱਲ ਨਹੀਂ ਕੋਈ ਮੁਸ਼ਕਲ ਨਹੀਂ ਹੈਗੀ ਹਾਂਜੀ ਹਾਂਜੀ ਇਹ ਚੱਕਰ ਜਿਹੜਾ ਇੱਕ ਆਪਾਂ ਬਜ਼ਾਰਾਂ ਦੇ ਵਿੱਚੋਂ ਲੈ ਕੇ ਜਿਹੜਾ ਮਲਖਾਂਡੇ ਜਾਂ ਜਿਹੜੀ ਅਸਲੀ ਜਿਹੜੀ ਲੋਕਾਂ ਦੀ ਜਿਹੜੀ ਪ੍ਰੋਵਾਈਡ ਹੁੰਦੀ ਹੈ ਵੀ ਜਾ ਕੇ ਦੇਸੀ ਜਿਹੜਾ ਖੁਦ ਜਿਹੜੀ ਮੱਖੀਆਂ ਰੈਸਕੂ ਕਰਨ ਦੀ ਉਹਨਾਂ ਤੱਕ ਨਹੀਂ ਜੜੀ ਆ ਪਹੁੰਚ ਪਹੁੰਚਦੀ ਆ ਹਾਂਜੀ ਹਾਂਜੀ ਇਹ ਚੱਕਰ ਜੇ ਕਿਉਂਕਿ ਹੁਣ ਜਿਵੇਂ ਆਰਾਮਦੇਵ ਲਾਲੋ ਸਾਰੇ ਜਾਣਦੇ ਤੇ ਹੈਗੇ ਆ ਸਾਡੇ ਕੋਲ ਸਾਰੇ ਸ਼ਹਿਤ ਤੇ ਆਪਣੇ ਕੋਲੋਂ ਜਾ ਕੇ ਉਹ ਅਗਲੇ ਆਪਣਾ ਨਾਮ ਰੱਖ ਲੈਂਦੇ ਨੇ ਅਸਲ ਵਿੱਚ ਤੇ ਹੈਗਾ ਅਸਲ ਵਿੱਚ ਜੋ ਅਸਲੀ ਮਸਟਰਡ ਹਨੀ ਆ ਸਰੋਂ ਤੋਂ ਹੋਇਆ ਤਿਆਰ ਜਿਹੜਾ ਸ਼ਹਿਤ ਜਿਹੜਾ ਇੱਕ ਸਾਰ ਜੰਮ ਜਾਂਦਾ ਪਰ ਸਾਡੇ ਇਧਰ ਲੋਕ ਉਸ ਚੀਜ਼ ਨੂੰ ਨਹੀਂ ਪਸੰਦ ਕਰਦੇ ਕਿ ਬਾਹਰ ਦੀਆਂ ਕੰਟਰੀਆਂ 'ਚ ਚੀਨ ਹੋ ਗਿਆ ਬਾਹਰ ਦੀ ਆਸਟ੍ਰੇਲੀਆ ਕੰਟਰੀਆਂ ਸਭ ਹੀ ਜੰਮਿਆ ਹੀ ਸੈਤ ਲੈਂਦੇ ਆਗੇ ਮਤਲਬ ਜਿਵੇਂ ਹੁਣ ਨੌਜਵਾਨ ਕੋਈ ਤਾਂ ਬਾਹਰ ਨੂੰ ਕੋਈ ਕੰਡ ਜਿਹਨਾਂ ਦੇ ਕੋਲ ਆਪ ਦਾ ਇੱਥੇ ਵੀ ਆਗਾ ਸਰਕਲ ਜਾਂ ਇਦਾਂ ਦਾ ਪ੍ਰੋਜੈਕਟ ਲਗਾਉਣਾ ਚਾਹੁੰਦੇ ਕਿਸ ਲੈਵਲ ਤੋਂ ਜਿਹੜੇ ਉਹ ਸਟਾਰਟਿੰਗ ਕਰਦੇ ਕਿਦਾਂ ਦਾ ਮਾਹੌਲ ਤੋਂ ਜਿਹੜੀ ਹੈ ਪ੍ਰੋਵਾਈਡ ਜਿਹੜੀ ਇਸ ਵਿੱਚ ਪਹਿਲਾਂ ਤਾਂ ਸਭ ਤੋਂ ਸਖਲਾਈ ਲੈਣ ਸਖਲਾਈ ਲੈ ਕੇ ਫਿਰ ਥੋੜਿਆਂ ਬਕਸਿਆਂ ਤੋਂ ਹੀ ਵਾਅਦਾ ਹੋ ਸਕਦਾ ਵਾ ਤੇ ਜੇ ਆਖੋ ਨਾ ਭਈ 100 ਬਕਸਾ ਪਾ ਕੇ ਤੇ ਪਹਿਲਾਂ ਪਹਿਲਾਂ ਤੇ ਤੁਹਾਨੂੰ ਇਨਕਮ ਹੋ ਜੇਗੀ ਪਰ ਬਾਅਦ ਵਿੱਚ ਤੇ ਫਿਰ ਤੰਗੀ ਵੀ ਹੋਣੀ ਸਖਲਾਈ ਲੈਣ ਦੇ ਨੌਜਵਾਨ ਤੇ ਜਾਂ ਜਿਵੇਂ ਮੇਰੇ ਕੋਲ ਸਰਕਾਰ ਨੂੰ ਕੋਈ ਇਸ ਦੀ ਮਦਦ ਜਿਹੜੀ ਮਿਲਦੀ ਕੋਈ ਥੋੜਾ ਬਹੁਤਾ ਜਿਹੜਾ ਪੈਸਾ ਅਡੇ ਤੱਕ ਅਜੇ ਤੱਕ ਕੋਈ ਨਹੀਂ ਜਿਹ ਹੈਗਾ ਸਰਕਾਰ ਨੂੰ ਜਿਹੜਾ ਡੇਰੀ ਫਾਰਮ ਹੋ ਕੇ ਜਾਂ ਇੱਧਰ ਮਰ ਕਾਕਾ ਵੀ ਜਿਹੜਾ ਪਰ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਸੀਜਰ ਹੀ ਬਹੁਤ ਲੰਮਾ ਜੀ ਅਸੀਂ ਤੇ ਅਜੇ ਤੱਕ ਉੱਥੇ ਤੱਕ ਨਹੀਂ ਪਹੁੰਚੇ ਅਗੇ ਉਹ ਤਾਂ ਉਹ ਕੋਈ ਸਖਲਾਈ ਜਾਣੀਆਂ ਟੀਮਾਂ ਜੜੀਆਂ ਕੋਈ ਨਾ ਕੋਈ ਵਿਜ਼ਿਟ ਕਰਦੀਆਂ ਆਉਂਦੀਆਂ ਹਾਂਜੀ ਆਉਂਦੀਆਂ ਨੇ ਬੜੀਆਂ ਟੀਮਾਂ ਆਉਂਦੀਆਂ ਨੇ ਕਈ ਕਾਲਾਂ ਜਾਂ ਤਾਂ ਬੱਚੇ ਵੀ ਲੈ ਕੇ ਆਉਂਦੇ ਨੇ ਹੁਣ ਗਾਂ ਉਹਨਾਂ ਨੇ ਆਉਣਾ ਸਾਰਿਆਂ ਨੇ ਲੈ ਕੇ ਸਭ ਇਦਾਂ ਵੇਖ ਕੇ ਸਾਰਾ ਕੁਝ ਸਖਲਾਈ ਕਰਕੇ ਚਲੇ ਜਾਂਦੇ ਜਿਹੜੇ ਆਉਂਦੇ ਨੇ ਉਹ ਮਾਸਟਰ ਆਉਂਦੇ ਜਾਂ ਸੀਨੀਅਰ ਜਿਹੜੀ ਟੀਮ ਆਉਂਦੀ ਹੈ ਕਿਹ ਚੀਜ਼ ਦੀ ਸਖਲਾਈ ਦਿੰਦੇ ਕਿ ਜਿਹੜੀਆਂ ਮੂੜੇ ਬਸ ਇੱtain ਜਿਵੇਂ ਬੱਚਿਆਂ ਨੂੰ ਦੱਸਦੇ ਨੇ ਕਲਾਸ ਵਿੱਚ ਪਿਆ ਆ ਚੀਜ਼ਾਂ ਨੇ ਇਦਾਂ ਇਦਾਂ ਕਰਕੇ ਇਹਨਾਂ ਨੂੰ ਇੰਨਾ ਅਪਣਾਓ ਤਦ ਕਰਕੇ ਆਪਣੀ ਜ਼ਿੰਦਗੀ ਗਾਂ ਬਚੇਗੀ ਨਹੀਂ ਤੇ ਗਾਂ ਬਹੁਤ ਮੁਸ਼ਕਲ ਹੋ ਜਾਏਗਾ ਫੁੱਲਾਂ ਦੇ ਵਿੱਚ ਦੱਚਦੇ ਨੇ ਪੀਏ ਜਿਹੜੀ ਹੈ ਮੱਖੀ ਜਿਹੜੀ ਇਹ ਇਸ ਕੰਮ ਦੇ ਯੂਜ਼ ਕਰਦੀ ਜਿਹੜੀ ਇਹ ਸਹਾਇਤ ਕਰਦੀ ਹੈ ਹਾਂਜੀ ਹਾਂਜੀ ਇਹ ਫਾਲ ਵੀ ਵਧਾਉਂਦੀ ਹੈ ਨਾ ਹਰ ਇੱਕ ਚੀਜ਼ ਦਾ ਝਾੜ ਵੀ ਵਧਦਾ ਵਾ ਹਾਂ ਹਾਂ ਕਿਉਂਕਿ ਹਰ ਇੱਕ ਫੁੱਲ ਦੇ ਵਿੱਚ ਨਰ ਤੇ ਮਾਦਾ ਹੁੰਦੇ ਆ ਹਾਂਜੀ ਉਹਨਾਂ ਦੇ ਜਿਹੜਾ ਚੱਕ ਲੈਂਦੀ ਹੈ ਚੱਕ ਲੈਂਦੀ ਹਾਂ ਹਾਂ ਜਿਵੇਂ ਇੱਕ ਚੀਜ਼ ਤੋਂ ਇਹਨੇ ਲੈ ਕੇ ਜਾਣਾ ਦੂਜੇ ਨੂੰ ਵੀ ਜਾਣਾ ਉਹਨੂੰ ਹੀ ਪੋਲੀਨੇਸ਼ਨ ਹੋ ਜਾਣਾ ਇਹ ਚੱਕਰ ਜੇ ਨਾਲ ਹਾਂਜੀ ਹਾਂਜੀ ਮੋਲ ਹੁਣ ਜਿਵੇਂ ਬਕਸੇ ਨੇ ਇਹਨਾਂ ਬਕਸਿਆਂ ਦੀ ਜਿਹੜੀ ਇੰਨੀ ਮੱਲੂ ਹੁੰਦੀ ਮਿਲਣੀ ਨੇ ਪਰ ਜਾਂ ਇਸ ਤੋਂ ਵੱਡੇ ਵੀ ਜਿਹੜੇ ਬਕਸੇ ਜਿਹੜੇ ਬਣਾਏ ਜਾ ਸਕਦੇ ਵੱਡੇ ਹੁਣ ਕਾ ਜਿਵੇਂ ਆਪਣਾ ਫਰਵਰੀ ਮਾਰਚ ਆਉਣਾ ਜਨਵਰੀ ਫਰਵਰੀ ਚੋ ਇੱਥੇ ਫਿਰ ਇਹਨਾਂ ਦੇ ਉੱਪਰ ਭਾਏ ਸੁਪਰ ਲਾਈ ਜਾਓ ਫਿਰ ਆਪਾਂ ਇਹਨਾਂ ਦੀ ਗਿਣਤੀ ਵੀ ਵਧਾ ਸਕਦੇ ਹਾਂ ਮੋਲ ਇਹਨਾਂ ਦੀ ਜਿਹੜੀ ਆ ਰੱਖਣ ਦੀ ਜਿਹੜੀ ਤਿਬਤਾ ਜਾਂ ਗਿਆਪ ਕਿੰਨਾ ਕਿੰਨੇ ਗਿਆਪ ਤੇ ਜਿਹੜੇ ਰੱਖੇ ਇਹ ਤਕਰੀਬਨ ਵੱਤ ਤੋਂ 4 ਫੁੱਟ ਦੀ ਵਿੱਥ ਦੇ ਉੱਤੇ 4-5 4-5 ਦੀ ਫੁੱਟ ਤੇ ਰੱਖੀ ਜਾਓ ਕੋਈ ਗੱਲ ਨਹੀਂ ਜੀ ਹਰ ਘਮੱਕੀ ਨੇ ਆਪ ਆਪਣੇ ਘਰੇ ਵੜਨਾ ਹੈ ਦੂਸਰੇ ਘਰੇ ਨਹੀਂ ਜਾਣਾ ਉਹ ਦੇਖੋ ਉਪਰ ਜਿਹੜੇ ਟੱਕ ਦਿੱਤੇ ਗਏ ਨੇ ਥੋੜੇ ਜਿਹੜੇ ਨੇ ਇਹਨਾਂ ਦੇ ਜਿਹੜੇ ਹੌਲ ਜਿਹੜੇ ਨੇ ਰਾਹ ਜਿਹੜੇ ਹਾਂਜੀ ਹਾਂਜੀ ਸਿਰਫ ਇਹਨਾਂ ਦਾ ਇੱਕੋ ਹੀ ਗੇਟ ਹੁੰਦਾ ਵਾ ਹਾਂਜੀ ਬਾਕੀ ਵੱਧ ਗੇਟ ਨਹੀਂ ਜਿਹੜੇ ਹੁਣੇ ਅੱਗੇ ਬਾਕੀ ਜਿਹੜਾ ਬਕਸਾ ਜਿਹੜਾ ਸਾਰੇ ਬੰਨ ਜਿਹੜਾ ਫਿਕਸ ਕਰਨਾ ਹਾਂ ਚਾਰ ਸਵੇਰੇ ਬਕਸਾ ਜਿਹੜਾ ਸਾਰਾ ਬੰਦ ਹੀ ਰੱਖਣਾ ਪਏਗਾ ਉਹ ਸਾਨੂੰ ਆਪ ਹੀ ਕਰਨਾ ਪੈਂਦਾ ਵਾ ਮਨ ਜਿਵੇਂ ਗਾਂ ਸਰਦੀਆਂ ਮੌਸਮਾਂ ਚੱਲ ਰਿਹਾ ਵਾ ਤੇ ਇਸ ਤੋਂ ਵੀ ਜਣੀ ਧੁੰਦ ਧੁੰਦ ਜਾਂ ਤੇਲਾ ਪਾਣੀ ਉਹਨਾਂ ਨੂੰ ਅਸਰ ਪੈਂਦਾ ਹਾਂ ਇਹਨਾਂ ਨੂੰ ਅਸਰ ਤੇ ਪਰ ਚਲੋ ਜੇ ਮੌਸਮ ਟਾਈਮ ਨਾਲ ਜੇ ਲਗਾਤਾਰਤ ਹੁੰਦਾ ਪੈ ਜਾਣ ਫਿਰਤੇ ਹੈਗਾ ਤੇ ਜੇ ਧੁੰਦ ਰਵੇ 10-11 ਵਜੇ ਤੱਕ ਤਾਂ ਫਿਰਤੇ ਕੋਈ ਗੱਲ ਨਹੀਂ ਜੇ ਉਹ ਬਖਸ਼ੇ ਫਿਰ ਇਵੇਂ ਰਹਿੰਦੇ ਨੇ ਕਿ ਜਾਂ ਉਹਨਾਂ ਤੋਂ ਥੋੜਾ ਬਹੁਤ ਕੁਝ ਹੋਰ ਮੇਨਟੇਨ ਕਰ ਦਈਏ ਹਾਂ ਮੇਨਟੇਨ ਫਿਰ ਥੋੜਾ ਬਹੁਤ ਬੋਰੀਆਂ ਕਰਨੀਆਂ ਪੈਂਦੀਆਂ ਜਾਂ ਥੱਲੇ ਕੋਈ ਨਾ ਕੋਈ ਪ੍ਰਾਲੀ ਰੱਖਣੀ ਪਏਗੀ ਵੀ ਥੱਲੇ ਉਹ ਨਾ ਸਰਦੀ ਪਹੁੰਚੇ ਤੇ ਇਹਨਾਂ ਨੂੰ ਵੈਸੇ ਅਸਲ ਵਿੱਚ ਤੇ ਮੁੜ ਕੇ ਧੁੱਪੇ ਕਰਦੀਦਾ ਪਰ ਸਾਡੇ ਦੇ ਤੇ ਪ੍ਰੋਪਰ ਹੈ ਇਤਰੇਕਾਂ ਦੀ ਸ਼ਾਮ ਆ ਤਰੇਕਾਂ ਨੇ ਸਾਰੇ ਪੱਤੇ ਚੜ੍ਹ ਹੋ ਜਾਂਦੀ ਹੈ ਕਈ ਜਿਹੜੇ ਪ੍ਰੋਜੈਕਟ ਜਿਹੜੇ ਲਗਾਏ ਨੇ ਉਹਨਾਂ ਥੋ ਇਹ ਕਿ ਸਟ੍ਰੀਕ ਨਾ ਮਤਲਬ ਅੰਦਰ ਜਿਹੜਾ ਚਾਰ ਸਫੇਰ ਦੇ ਵਿੱਚ ਜਦੋਂ ਉੱਤੇ ਕਰਦੇ ਦੇਣ ਮਤਲਬ ਇੱਕ ਜਿਵੇਂ ਬਹੁਤ ਛੱਡ ਕੇ ਆਦਦੇ ਨੇ ਮਤਲਬ 45 ਕਰਦੇ ਇਹ ਸੀਬੀਐਸ ਜਿਹੜੀ ਇਹਨਾਂ ਨੂੰ ਕਈ ਵਾਰੀ ਦਿੱਤੀ ਜਾਂਦੀ ਉਹਨਾਂ ਦਾ ਕੀ ਅਸਰ ਇਹਨਾਂ ਤੇ ਪੈਂਦਾ ਗਰੋਥ ਆ ਉਹ ਤੇ ਫੇ ਪੈਣਾ ਜੇ ਇਹ ਤੇ ਵੈਸੇ ਸਮਝ ਲੈਣਾ ਓਪਨ ਦੀ ਚੀਜ਼ ਆ ਓਪਨ ਦੀ ਚੀਜ਼ ਆ ਚਾਰ ਸਫੇਰੇ ਹੀ ਮੱਕੀ ਜਾਵੇ ਹਾਂਜੀ ਜਿੱਦਨ ਨੂੰ ਮਰਜ਼ੀ ਕੋਈ ਮੁਸ਼ਕਲ ਨਾ ਹੋਵੇ ਕੁ ਮੱਕੀ ਨੂੰ ਉੱਡਣ ਵਿੱਚ ਮਤਲਬ ਦਿਨ ਜਿਹੜਾ ਚੰਗਾ ਹੋਵੇ ਲੱਗਾ ਮਤਲਬ ਵਧੀਆ ਉਸ ਟਾਈਮ ਕਿਸ ਮਤਲਬ ਟਾਈਮ ਦੇ ਵਿੱਚ ਜਿਹੜੀ ਆਪਣੀ ਗਰੋਥ ਜਿਹੜੀ ਲੈਣ ਜਿਹੜੀ ਰੈਸਕੂ ਤੇ ਫਿਰ ਤੇ ਬਹੁਤ ਵਧੀਆ ਕੰਮ ਚੱਲਦਾ ਹੈ ਤੇ ਜੇ ਮੰਨ ਲਓ ਬਰਸਾਤੀ ਦੇਣ ਆਗੇ ਵਿੱਚ ਦੋ ਤਿੰਨ ਦਿਨ ਧੁੰਦਾ ਪੈ ਗਈਆਂ ਫਿਰ ਇਹਨਾਂ ਜਿੰਨਾ ਉਹ ਇਕੱਠਾ ਕੀਤਾ ਹੁੰਦਾ ਉਹੀ ਖਾਣਾ ਹੁੰਦਾ ਔਰ ਜਿਆਦਾ ਜਿਹੜਾ ਸਾਮ ਦੇ ਜਿਹੜਾ ਦੁਪਹਿਰ ਦੇ ਸਮੇਂ ਜਿਹੜਾ ਇਹ ਸ਼ਾਇਦ ਉਹ ਰੈਸਕਿਊ ਕਰਦੀ ਜਾਂ ਸਵੇਰ ਦੇ ਸਮੇਂ ਕਰਦੀ ਨਹੀਂ ਇਹ ਤਕਰੀਬਨ 10:00 11:00 ਵਜੇ ਤੋਂ ਬਾਅਦ ਜੀ ਹਾਂ ਜਦੋਂ ਟੈਂਪਰੇਚਰ ਹੀਟ ਚ ਆਉਂਦਾ ਨਾ ਜਿਵੇਂ ਹੁਣ ਹੀਟ ਆ ਇਸ ਤਰੀਕੇ ਨਾਲ ਸਾਰੀ ਮੱਖੀ ਬਾਹਰ ਜਾ ਰਹੀ ਹੈ ਮਤਲਬ ਸਾਰੀ ਜਿਹੜੀ ਆਪਣੇ ਬਕਸਿਆਂ ਤੋਂ ਜਿਹੜੀ ਬਾਹਰ ਆ ਗਈ ਹੈ ਹਾਂ ਬਾਹਰ ਜਾ ਰਹੀ ਹੈ ਹਾਂ ਜੀ ਬਾਹਰੋਂ ਜਾ ਕੇ ਲੈ ਕੇ ਆ ਰਹੀ ਹੈ ਮ ਉਹ ਤਾਂ तकरीबन ਜਿਹੜੀ ਰਾਣੀ ਮੱਖੀ ਉਹ ਤੇ ਅੰਦਰ ਹੀ ਰਹਿਣੀ ਆ ਹਾਂਜੀ ਉਹਦਾ ਬਾਹਰ ਕੋਈ ਕੰਮ ਨਹੀਂ ਹਾਂ ਤੇ ਜਿਹੜੇ ਡਰਾਉਨ ਨੇ ਉਹ ਜਾ ਕੇ ਹੁਣ ਇਹਨਾਂ ਦਾ ਵਾਧਾ ਹੋਣਾ ਵਾ ਫਰਵਰੀ ਵਿੱਚ ਜਨਵਰੀ ਫਰਵਰੀ ਚ ਉਦੋਂ ਇਹਨਾਂ ਨੇ ਫੇਰ ਪੈਦਾ ਕਰਨੇ ਆ ਤੇ ਉਹਨਾਂ ਨੇ ਸਿਰਫ ਰਾਣੀ ਮੱਖੀ ਨੂੰ ਹੀ ਗੱਭਣ ਕਰਨਾ ਉਹ ਰਾਣੀ ਮੱਖੀ ਫੇਰ ਜਿਹੜਾ ਅੰਦਰ ਉਹ ਸਹਿਤ ਆਹੀ ਆਪਦੀ ਜਿਹੜੀ ਖਰਾਕ ਜਿਹੜੀ ਪੂਰੀ ਹਾਂਜੀ ਇਹ ਸਿਰ ਵਰਕਰਾਂ ਨੇ ਦੇਣੀ ਹੁੰਦੀ ਉਹਨਾਂ ਹਰ ਇੱਕ ਚੀਜ਼ ਹਾਂਜੀ ਬਾਹਰੋਂ ਲਿਆ ਕੇ ਨਾ ਸਾਰਾ ਕੁਝ ਪ੍ਰੋਪਰ ਹੋਣੇ ਉਹ ਚੀਜ਼ ਜਿਹੜੀ ਮਤਲਬ ਤੁਹਾਡੇ ਤੋਂ ਜੇ ਹੁਣ ਬਿਲਕੁਲ ਸ਼ੁੱਧ ਜਿਹੜਾ ਇਹ ਕਿਨੇ ਪ੍ਰੋਵਾਈਡ ਕਰਨਾ ਹੈ ਤੇ ਕਿਹੜਾ ਐਡਰੈ ਡੇਰਾ ਬਾਬਾ ਨਾਨਕ ਲੱਗੇ ਆ ਤਹਿਸੀਲ ਸਾਡੀ ਡੇਰਾ ਬਾਬਾ ਨਾਨਕ ਵਾ ਹਾਂਜੀ ਤੇ तकरीबन ਡੇਰਾ ਬਾਬਾ ਨਾਨਕ ਰ ਕੋੜਲੀ ਸੂਰਤ ਮੱਲੀ ਲੱਗੇ ਆ ਆਪਣਾ ਕੋਈ ਆਪਣਾ ਕਨੈਕਟ ਨੰਬਰ ਵੀ ਜਰਾ ਬਿਲਡ ਕਰ ਦੋ ਹਾਂਜੀ 87259 40332 ਮੇਰਾ ਨੰਬਰ ਜੇ ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ ਹੋ ਸੋ ਇਹ ਸਾਨੂੰ ਇੱਕ ਜੀਮੀਦਰ ਕਿਸਾਨ ਜਿਨ੍ਹਾਂ ਨੇ ਕੀ ਇਸ ਚੀਜ਼ ਦੀ ਜਿਹੜੀ ਹੈ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਜਿਹੜੀ ਕੀਤੀ ਆ ਸੋ ਸੁੱਧ ਤਾਂ ਦੇਸੀ ਜਿਹੜਾ ਇਹ ਇਹਨਾਂ ਦੇ ਵੱਲੋਂ ਜਿਹੜਾ ਵਾ ਦਾਵਾ ਕੀਤਾ ਜਾਂਦਾ ਕੋਈ ਵੀ ਜਿਹੜੀ ਮਲਬੜ ਖੋਰੀ ਜਿਹੜੀ ਹੈ ਇਸ ਪ੍ਰਕਾਰ ਦੀ ਜਿਹੜੀ ਨਹੀਂ ਕੀਤੀ ਜਾਂਦੀ ਸੋ ਮੈਂ ਤੁਹਾਡਾ ਆਪਣਾ ਪਤਰਕਾਰ ਲਖਪ੍ਰੀ ਸਿੰਘ ਖੁਸ਼ੀ